ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਗੁਰਾਇਆ ਨੈਸ਼ਨਲ Highway ਤੋਂ, ਜਿੱਥੇ ਇੱਕ ਬ੍ਰੈਡ ਕੰਪਨੀ ਦੀ ਗੱਡੀ ਹੈ ਜਿਹੜੇ ਆ ਉਹਨੂੰ ਭਿਆਨਕ ਅੱਗ ਲੱਗੀ ਆ। ਅੱਗ ਲੱਗਣ ਤੋਂ ਬਾਅਦ ਜਿਹੜਾ ਗੱਡੀ ਪੂਰੇ ਤਰੀਕੇ ਨਾਲ ਸੜ ਕੇ ਸੁਆਹ ਹੋ ਗਈ ਆ। ਦੋ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਲੱਗ ਗਏ ਆ ਇਸ ਅੱਗ ਤੇ ਕਾਬੂ ਪਾਉਣ ਲਈ। CNG cylinder ਜਿਹੜੇ ਆ ਤੁਸੀਂ ਦੇਖ ਸਕਦੇ ਹੋ, ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਹੈ CNG ਜਿਹੜੇ ਸਿਲੰਡਰ ਲੱਗੇ ਹੋਏ ਆ ਉਹਨਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਦੋਨੋਂ ਸਾਈਡ ਦੇ ਇਹ ਸਿਲੰਡਰ ਜਿਹੜੇ ਲੱਗੇ ਹੋਏ ਆ। ਫਿਲੌਰ ਤੋਂ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਪਹੁੰਚੇ ਆ, ਉਹਨਾਂ ਵੱਲੋਂ ਇਸ 'ਤੇ ਕਾਬੂ ਤਾਂ ਜ਼ਰੂਰ ਪਾਇਆ ਗਿਆ, ਪਰ ਜਿਹੜੇ ਗੈਸ ਸਿਲੰਡਰ ਜਿਹੜੇ ਥੱਲੇ ਤੁਸੀਂ ਦੇਖ ਸਕਦੇ ਆ ਉਹ ਉਹਨਾਂ ਦੇ ਵਿੱਚ ਜ਼ਰੂਰ ਗਰਮੈਸ਼ ਜ਼ਰੂਰ ਹੋ ਗਈ, ਕਿਉਂਕਿ ਅੱਗ ਕਾਫੀ ਭਿਆਨਕ ਲੱਗੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਹੱਲੇ ਵੀ ਧੂੰਆਂ ਜਿਹੜਾ ਆ ਅੱਗੇ ਡਰਾਈਵਰ ਸਾਈਡ ਜਿਹੜਾ ਕੈਬਨ ਬਣਿਆ ਹੋਇਆ ਉਹ ਪੂਰੇ ਤਰੀਕੇ ਨਾਲ ਸੜ ਕੇ ਉਹ ਸੁਆਹ ਹੋ ਚੁੱਕੇ ਆ ਤੇ ਹੱਲੇ ਵੀ ਧੂੰਆਂ ਜਿਹੜਾ ਉਹਦੇ ਵਿੱਚੋਂ ਨਿਕਲ ਰਿਹਾ। ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਜ਼ਰੂਰ ਇੱਥੇ ਲੱਗ ਚੁੱਕੀਆਂ। ਜਿਹੜੇ ਮੁਲਾਜ਼ਮ ਆ ਫਾਇਰ ਬ੍ਰਿਗੇਡ ਦੇ ਆਪਣੇ ਡਿਊਟੀ ਜਿਹੜੇ ਤੁਸੀਂ ਦੇਖ ਸਕਦੇ ਪੂਰੀ ਤਨਦੇਹੀ ਨਾਲ ਕਰ ਰਹੇ, ਕਿਸੇ ਤਰੀਕੇ ਦਾ ਕੋਈ ਵੱਡਾ ਹਾਦਸਾ ਨਾ ਵਾਪਰੇ ਉਸ ਨੂੰ ਲੈ ਕੇ ਜਿਹੜਾ ਇਹ ਸਥਿਤੀ ਜ਼ਰੂਰ ਕੰਟਰੋਲ ਦੇ ਵਿੱਚ ਕਹਿੰਦੇ ਹੋ ਗਈ ਹੈ। ਡਰਾਈਵਰ ਜਿਹੜਾ ਦੱਸਦੇ ਪਏ ਮੌਕੇ 'ਤੇ ਚਲ ਗਿਆ। ਤੁਹਾਨੂੰ ਇੱਕ ਜਾਣਕਾਰੀ ਜ਼ਰੂਰ ਸਾਂਝੀ ਕਰਦੇ ਤੁਹਾਡੇ ਨਾਲ ਕਿ ਜਿਹੜੀ ਇਹ ਗੱਡੀ ਹੈ ਚੋਇਸ ਕੰਪਨੀ ਦੀ ਗੱਡੀ ਹੈ ਬ੍ਰੈਡ ਦੀ, ਦੂਸਰੀ ਸਾਈਡ ਤੋਂ ਜਿਹੜੀ ਹੈ ਜਲੰਧਰ ਤੋਂ ਲੁਧਿਆਣਾ ਸਾਈਡ ਨੂੰ ਜਿਹੜਾ ਟ੍ਰੈਫਿਕ ਜਾ ਰਿਹਾ, ਉਸ ਰੋਡ ਨੂੰ ਟੱਪਦੇ ਹੋਏ ਉਹ ਜਿਹੜੇ ਡਿਵਾਈਡਰ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਤਸਵੀਰਾਂ ਦੇ ਵਿੱਚ, ਡਿਵਾਈਡਰ ਤੋੜਦੇ ਹੋਏ ਜਿਹੜੇ ਇਸ ਰੋਡ 'ਤੇ ਆਈ ਹੈ ਪਹਿਲਾਂ, ਇਸ ਤੋਂ ਬਾਅਦ ਆਹ ਲਿੰਕ ਰੋਡ ਜਿੱਥੇ ਅਸੀਂ ਖੜ੍ਹੇ ਹਾਂ, ਗੱਡੀ ਖੜ੍ਹੀ ਹੈ, ਉੱਥੇ ਜਿਹੜੇ ਲੋਹੇ ਦੀ ਗਰਿੱਲਾਂ ਲੱਗੀਆਂ ਹੋਈਆਂ, ਉਹ ਗਰਿੱਲਾਂ ਤੋੜਦੇ ਹੋਏ ਗੱਡੀ ਖਾਲੇ ਦੇ ਵਿੱਚ, ਜਿਹੜਾ ਖਾਲੇ ਬਣੇ ਹੋਏ ਆ, ਖਾਲੇ ਦੇ ਵਿੱਚ ਵੱਜ ਕੇ ਜਿਹੜੀ ਇਹ ਰੁਕੀ ਹੋਈ ਹੈ। ਕੀ ਕਾਰਨ ਰਿਹਾ ਹਾਦਸੇ ਦਾ, ਕੀ ਕਾਰਨ ਰਿਹਾ ਹੋਊਗਾ, ਹਾਲੇ ਇਸ ਬਾਰੇ ਨਹੀਂ ਪਤਾ ਲੱਗਾ। ਫਾਇਰ ਸਟੇਸ਼ਨ ਦੇ ਜ਼ਰੂਰ ਮੁਲਾਜ਼ਮ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਮੁਲਾਜ਼ਮਾਂ ਵੱਲੋਂ ਜ਼ਰੂਰ ਕੰਟਰੋਲ ਦੇ ਵਿੱਚ ਕੀਤੇ ਜਾ ਰਹੇ ਆ। ਕਦੋਂ ਤੁਹਾਨੂੰ ਪਤਾ ਲੱਗਾ ਤੇ ਕਿੰਨੀ ਗੱਡੀਆਂ ਲੱਗ ਗਈਆਂ? ਅੱਗ ਲੱਗਣ ਦਾ ਕਾਰਨ ਦਾ ਕੁਛ ਹਾਲੇ ਤੱਕ ਪਤਾ ਲੱਗਾ?
ਸਰ, ਸਾਨੂੰ ਫਿਲੌਰ ਸਟੇਸ਼ਨ ਫਿਲੌਰ ਤੋਂ ਡਰਾਈਵਰ ਰਾਜਵਿੰਦਰ ਸਿੰਘ। ਸਰ, ਸਾਨੂੰ ਪਤਾ ਲੱਗਾ ਜੀ, ਫੋਨ ਆਇਆ ਸਾਡੇ ਕੋਲੇ ਸਵੇਰੇ 9 ਕੁ ਵਜੇ।
ਅੱਛਾ ਜੀ।
ਅਸੀਂ ਬਸ 9:05 ਮਿੰਟਾਂ ਤੋਂ ਉੱਥੋਂ ਤੁਰ ਪਏ ਸੀਗੇ ਜੀ। 9:15 20 ਮਿੰਟਾਂ ਦੇ ਪਹੁੰਚ ਗਏ ਸੀਗੇ ਅਸੀਂ। ਆਉਣ ਸਾਰ ਦੇਖਿਆ ਅੱਗ ਦਾ ਮਾਹੌਲ ਤੇ ਆਉਣ ਸਾਰ ਅਸੀਂ ਆਪਦੀਆਂ ਗੱਡੀਆਂ ਚਲਾਤੀਆਂ, ਪਾਣੀ ਚਲਾ ਕੇ ਅੱਗ ਬੁਝਾਤੀ ਜੀ।
ਕਿੰਨੀ ਗੱਡੀਆਂ ਲੱਗ ਗਈਆਂ ਜੀ?
ਸਰ, ਫਾਇਰ ਇਹ ਦੋ ਗੱਡੀਆਂ ਫਿਲਹਾਲ ਸਾਡੇ ਕੋਲ ਇਸ ਟਾਈਮ ਤੇ ਦੋਨੇ ਅੱਧੀਆਂ ਅੱਧੀਆਂ ਖਾਲੀ ਹੋ ਗਈਆਂ, ਹਜੇ ਬੁਝਾਈ ਜਾਂਦੇ ਆ ਜੀ। ਮਤਲਬ ਕਿ ਇਹਦੇ CNG cylinder ਆ ਗਏ, ਉਹਨਾਂ ਦਾ ਫਟਣ ਦਾ ਕਾਰਨ ਆ, ਉਹਨਾਂ ਦਾ ਦੇਣੇ ਆ ਅਸੀਂ ਵੀ ਕਿਸੇ ਦਾ ਨੁਕਸਾਨ ਨਾ ਹੋ ਜਾਏ ਜੀ।
ਅੱਛਾ, ਕਿੰਨੇ ਸਿਲੰਡਰ ਤੁਸੀਂ ਹੁਣ ਖੋਲੇ ਵੀ ਆ CNG cylinder, ਕਿੰਨੇ ਸਿਲੰਡਰ ਹੈ ਜੀ ਗੱਡੀ ਦੇ?
ਇਹ CNG 4 cylinder ਆ ਜੀ, ਬਸ ਦੋ ਖੋਲ੍ਹਤੇ, ਦੋ ਹਜੇ ਹੋਰ ਖੋਲ੍ਹਣ ਲੱਗੇ ਆਂਗੇ ਤੇ ਬਈ ਲੋਕਾਂ ਨੂੰ ਕਹਿ ਰਹੇ ਆ ਵੀ ਪਾਸੇ ਹੋ ਜਾਓ, ਕਈ ਵਾਰੀ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਜਾਏ ਜੀ।
ਲੋਕ ਇੱਥੇ ਆ ਕੇ ਦੇਖਦੇ ਪਏ ਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜਾਨੀ ਨੁਕਸਾਨ ਵੀ ਹੋ ਸਕਦਾ। ਆਪਾਂ ਹੁਣ ਦੇਖਿਆ ਪਿੱਛੇ ਹੁਸ਼ਿਆਰਪੁਰ ਦੇ ਵਿੱਚ ਇੱਕ ਹਾਦਸਾ ਵਾਪਰਿਆ, ਉਹਦੇ ਵਿੱਚ ਕਈ ਲੋਕਾਂ ਨੇ ਆਪਣੀ ਕੀਮਤੀ ਜਾਨਾਂ ਗਵਾਈਆਂ।
ਹਾਂਜੀ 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 ਹਾਂਜੀ, ਇਹ ਤਾਂ ਹੈ ਸਰ, ਇਹ ਗੈਸ ਵਾਲੇ ਸਿਲੰਡਰ ਆ, ਇਹਨਾਂ ਦਾ ਕੀ ਪਤਾ ਕਿਹੜੇ ਵੇਲੇ ਫਟਦੇ। ਸਾਡੀ ਤਾਂ ਹੁਣ ਡਿਊਟੀ ਬਣਦੀ ਆ, ਸਾਡੀ ਤਾਂ ਡਿਊਟੀ ਆ ਗਈ, ਇਸ ਤਰ੍ਹਾਂ ਦਾ ਕੰਮ ਕਰਨਾ ਜੀ, ਠੀਕ ਆ। ਇਹ ਲੋਕ ਤਮਾਸ਼ਗੀਰ ਹੋ ਕੇ ਦਿੰਦੇ ਆ, ਲੋਕ ਨੇੜੇ ਨੇੜੇ ਹੁੰਦੇ ਆ, ਅਸੀਂ ਬਥੇਰਾ ਕਹਿੰਦੇ ਜੀ ਪਾਸੇ ਹੋ ਜਾਓ, ਸਿਲੰਡਰ ਫਟ ਗਿਆ, ਐਵੇਂ ਕਿਸੇ ਦਾ ਜਾਨੀ ਨੁਕਸਾਨ ਹੋ ਜਾਊਗਾ ਜੀ। ਹਾਂਜੀ।
ਅੱਛਾ, ਪਤਾ ਲੱਗਾ ਕੋਈ ਕਾਰਨ ਪਤਾ ਲੱਗਾ ਕੀ ਲੱਗਾ ਅੱਗ ਆਉਣ ਦਾ? ਡਰਾਈਵਰ ਮਿਲਿਆ ਕਿ ਡਰਾਈਵਰ ਨਹੀਂ ਪਤਾ ਲੱਗਾ?
ਨਹੀਂ, ਸਾਡਾ ਡਰਾਈਵਰ ਗੱਡੀ ਛੱਡ ਕੇ ਭੱਜ ਗਿਆ ਜੀ ਮੌਕੇ ਤੋਂ।
ਅੱਛਾ, ਜਦੋਂ ਤੁਸੀਂ ਆਏ ਆ ਉਦੋਂ ਅੱਗ ਚੱਲਦੀ ਸੀਗੀ ਪੂਰੀ?
ਹਾਂਜੀ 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 ਹਾਂਜੀ, ਅੱਗ ਪੂਰੀ 100% ਚੱਲ ਰਹੀ ਸੀਗੀ ਤੇ ਜਦੋਂ ਅਸੀਂ ਮੌਕੇ ਤੇ ਡਰਾਈਵਰ ਦੇਖਿਆ, ਆਸੇ-ਪਾਸੇ ਡਰਾਈਵਰ ਹੈ ਨਹੀਂ ਸੀਗੇ ਤੇ ਐਸਐਸ ਹੁਣ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਸੀਗੇ, ਉਹਨਾਂ ਨੂੰ ਬਸ ਪੁੱਛ ਗਿੱਛ ਕਰਕੇ ਅਸੀਂ ਆਪਦੀ ਅੱਗ ਬੁਝਾਈ ਆ ਕੇ ਜੀ।
ਚਲੋ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣੀ ਡਿਊਟੀ ਜਿਹੜੇ ਇੱਥੇ ਤਨਦੇਹੀ ਨਾਲ ਨਿਭਾ ਰਹੇ ਆ। ਚਾਰ ਜਿਹੜਾ CNG gas cylinder ਜਿਹੜੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਹੱਲੇ ਵੀ ਜਿਹੜਾ ਫਾਇਰ ਸਟੇਸ਼ਨ ਦੇ ਮੁਲਾਜ਼ਮ ਜਿਹੜੇ ਆ ਉਹ ਅੱਗ ਤੇ ਕਾਬੂ ਪਾਉਣ ਦੇ ਜਿਹੜੇ ਕੋਸ਼ਿਸ਼ਾਂ ਜਿਹੜੇ ਕਰ ਰਹੇ ਆ। ਪਾਣੀ ਜਿਹੜਾ ਚੱਲ ਰਿਹਾ ਇੱਥੇ। CNG ਦੇ ਚਾਰ ਸਿਲੰਡਰ ਜਿਹੜੇ ਇੱਥੇ ਲੱਗੇ ਹੋਏ ਸੀਗੇ ਗੱਡੀ ਦੇ ਵਿੱਚ। ਗੱਲਬਾਤ ਕਰ ਲੈਂਦੇ ਸੁਰਿੰਦਰ ਮੋਹਨ ਜੀ ਜਿਹੜੇ ਇੱਥੇ ਮੌਕੇ ਤੇ ਮੌਜੂਦ ਸੀਗੇ। ਸੁਰਿੰਦਰ ਜੀ, ਇਹ ਕੀ ਕਾਰਨ ਰਿਹਾ?
ਜੀ ਸਰ ਜੀ।
ਕਹਿੰਦੇ ਗੱਡੀ ਜਿਹੜੀ ਹੈ ਜਲੰਧਰ ਸਾਈਡ ਤੋਂ ਲੁਧਿਆਣਾ ਸਾਈਡ ਜਾ ਰਹੀ ਸੀ, ਦੋ ਸੜਕਾਂ ਨੂੰ ਟੱਪਦੇ ਹੋਏ ਜਿਹੜੀ ਗੱਡੀ ਇੱਧਰ ਆ ਕੇ ਘੁੰਮ ਕੇ ਵੱਜੀ ਹੈ ਖਾਲੇ ਦੇ ਵਿੱਚ।
ਮੈਨੂੰ ਲੱਗਦਾ ਵੀ ਗੱਡੀ ਸਪੀਡ ਨਾਲ ਸੀਗੀ, ਜਾਂ ਤਾਂ ਗੱਡੀ ਪੈਂਚਰ ਹੋ ਗਈ ਜਾਂ ਡਰਾਈਵਰ ਨੂੰ ਕਿਤੇ ਨੀਂਦ ਆ ਗਈ ਹੈ।
ਅੱਛਾ ਜੀ।
ਇੱਦਾਂ ਦੋ ਹੀ ਕਾਰਨ ਹੋ ਸਕਦੇ ਜੀ।
ਹਾਲੇ ਤੱਕ ਡਰਾਈਵਰ ਨਹੀਂ ਪਤਾ ਲੱਗਾ ਜੀ?
ਨਹੀਂ, ਡਰਾਈਵਰ ਨਹੀਂ ਜੀ ਪਤਾ ਲੱਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਜੀ?
ਨਹੀਂ, ਜਾਨੀ ਨੁਕਸਾਨ ਦੀ ਹਾਲੇ ਤੱਕ ਕੋਈ ਇੰਟੀਮੇਸ਼ਨ ਨਹੀਂ, ਨਾ ਸਾਨੂੰ ਕੋਈ ਹੈ ਕੋਈ ਜ਼ਖਮੀ ਹੋਇਆ ਜਾਂ ਨਾ ਕੋਈ ਹੋਰ ਗੱਡੀ ਵਿੱਚ ਵੱਜੀ, ਠੀਕ ਠਾਕ ਹੈ ਬਿਲਕੁਲ। ਹਾਲੇ ਤੱਕ ਕੋਈ ਇੰਟੀਮੇਸ਼ਨ ਨਹੀਂ ਇੱਦਾਂ ਦੀ।
ਅੱਛਾ, ਇਹਦੇ ਵਿੱਚ CNG cylinder ਦੱਸਦੇ ਪਏ, ਚਾਰ CNG cylinder ਸੀਗੇ, ਸਾਰੇ ਅੰਡਰ ਕੰਟਰੋਲ ਹੈ, ਕੋਈ ਹੈ ਤਾਂ ਨਹੀਂ ਕੋਈ ਖਤਰਾ?
ਜੀ ਜੀ, ਬਿਲਕੁਲ ਕੰਟਰੋਲ ਵਿੱਚ ਹੈ ਜੀ, ਕੋਈ ਇੱਦਾਂ ਦੀ ਗੱਲ ਨਹੀਂ, ਠੀਕ ਠਾਕ ਹੈ, ਕੋਈ ਜਾਨੀ ਮਾਲੀ ਨੁਕਸਾਨ ਵੀ ਨਹੀਂ ਹੋਇਆ। ਗੱਡੀ ਨੂੰ ਜਿਹੜੀ ਅੱਗ ਲੱਗੀ, ਚਲੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਟਾਈਮ ਨਾਲ, ਬੁਝਾ ਲਈ, ਅੱਗ 'ਤੇ ਕਾਬੂ ਪਾ ਲਿਆ ਗਿਆ।
ਫਾਇਰ ਬ੍ਰਿਗੇਡ ਦੀ ਗੱਡੀਆਂ ਕਿੰਨੀਆਂ ਲੱਗ ਗਈਆਂ ਜੀ ਇੱਥੇ?
ਦੋ ਲੱਗੀਆਂ ਜੀ, ਦੋ।
ਠੀਕ ਹੈ ਜੀ। ਹਲੇ ਡਰਾਈਵਰ ਦਾ ਕੁਝ ਪਤਾ ਨਹੀਂ ਲੱਗ ਰਿਹਾ ਕਿੱਥੇ ਕਿੱਥੇ ਨਹੀਂ ਜੀ?
ਨਹੀਂ ਜੀ ਨਹੀਂ, ਉਹ ਤਾਂ ਹੁਣ ਮਾਲਕ ਕਲੀਅਰ ਕਰਨਗੇ ਕੌਣ ਇਹਨਾਂ ਦਾ ਹੈਗਾ ਅਤੇ ਕਿਹੜਾ ਡਰਾਈਵਰ ਰੱਖਿਆ ਸੀ।
ਨਾ ਹੈਲਪਰ ਨਾ ਡਰਾਈਵਰ, ਕੋਈ ਨਹੀਂ ਪਤਾ।
ਨਹੀਂ, ਕੋਈ ਨਹੀਂ ਜੀ, ਨਹੀਂ।
ਠੀਕ ਹੈ ਜੀ। ਤਾਂ ਸੁਣ ਸਕਦੇ ਤੁਸੀਂ, ਨਾ ਮਾਲ ਇੱਥੇ ਡਰਾਈਵਰ ਦਾ ਨਾ ਹੈਲਪਰ ਦਾ ਕੁਝ ਨਹੀਂ ਪਤਾ ਲੱਗਾ। ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਈਏ, ਜਿਹੜਾ ਇਹ ਡਿਵਾਈਡਰ ਨੂੰ ਤੋੜਦੇ ਹੋਏ, ਜਿਹੜਾ ਖਾਲਿਆਂ ਨੂੰ ਤੋੜਦੇ ਹੋਏ ਗੱਡੀ ਇੱਥੇ ਆਈ ਆ। ਐਂਗਲ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਐਂਗਲ ਇਹ ਤੋੜੇ ਆ, ਐਂਗਲ ਤੋੜਦੇ ਹੋਏ ਖਾਲਾ ਇਹ ਟੱਪਿਆ, ਟੱਪ ਕੇ ਗੱਡੀ ਘੁੰਮ ਕੇ ਜਿਹੜੇ ਇੱਧਰ ਵੱਜੀ ਆ। ਇਸ ਰੋਡ ਤੇ ਵੀ ਜੇ ਕੋਈ ਗੱਡੀਆਂ ਆਉਂਦੀਆਂ ਹੁੰਦੀਆਂ ਤੇ ਕੋਈ ਵੱਡਾ ਹਾਦਸਾ ਜਿਹੜਾ ਹੋਰ ਵਾਪਰ ਸਕਦਾ ਸੀਗਾ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹੁਣ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮਾਂ ਨੇ ਅੱਗ ਤੇ ਜ਼ਰੂਰ ਜਿਹੜਾ ਕਾਬੂ ਪਾ ਲਿਆ। ਹਨੇ ਦੇ ਨਾਲ ਮਨੀਸ਼ ਬਾਬਾ, jagbani, ਗੁਰਾਇਆ। ਸਾਡੇ ਨਾਲ ਗੱਡੀ ਦੇ ਡਰਾਈਵਰ ਸੰਦੀਪ ਕੁਮਾਰ ਮੌਜੂਦ ਹੈ।
ਜੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਿਲਕੁਲ ਸਹੀ ਸਲਾਮਤ ਹੈ, ਕਿਉਂਕਿ ਗੱਡੀ ਦੇ ਜਿੱਦਾਂ ਦੇ ਹਾਲਾਤ ਸੀਗੇ, ਜ਼ਰੂਰ ਉਸ ਵਕਤ ਖਾਸਾ ਜ਼ਾਹਿਰ ਹੋ ਰਿਹਾ ਸੀ ਕਿ ਡਰਾਈਵਰ ਵੀਰ ਜਾਂ ਉਹਨਾਂ ਦਾ ਹੈਲਪਰ ਹੈ ਜਿਹੜੇ ਵੀਰ, ਉਹ ਸਹੀ ਸਲਾਮਤ ਹੋਣ, ਪਰ ਡਰਾਈਵਰ ਵੀਰ ਸਾਡੇ ਭਰਾ ਜਿਹੜੇ ਆ ਬਿਲਕੁਲ ਸਹੀ ਸਲਾਮਤ ਇੱਥੇ ਸਾਨੂੰ ਨਜ਼ਰ ਆ ਰਹੇ ਆ। ਸੰਦੀਪ ਜੀ, ਕਿਵੇਂ ਹਾਦਸਾ ਸਾਰਾ ਕਿਵੇਂ ਵਾਪਰਿਆ ਇਹ? ਕਿਉਂਕਿ ਗੱਡੀ ਜਿਹੜੇ ਦੱਸਦੇ ਪਏ ਆ ਤੁਸੀਂ ਜਲੰਧਰ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੇ ਸੀ, ਦੱਸ ਦਿਓ ਇਹ ਗੱਡੀ ਕਿਹੜੀ ਕੰਪਨੀ ਦੀ ਹੈ, ਹਾਦਸਾ ਕਿੱਦਾਂ ਵਾਪਰਿਆ?
ਇਹ ਸਰ ਬੋਨ ਕੰਪਨੀ ਦੀ ਗੱਡੀ ਹੈ ਜੀ, ਬ੍ਰੈਡ ਵਾਲੀ ਗੱਡੀ ਹੈ ਤੇ ਵੀ ਖਰਾਬ ਜਿਹੜੀ ਐਕਸਪਾਇਰ ਬ੍ਰੈਡ ਹੁੰਦੀ ਉਹ ਮੈਂ ਲੈ ਕੇ ਜਾ ਰਿਹਾ ਸੀ ਅੰਬਾਲੇ।
ਕਿੱਥੋਂ ਆ ਰਹੇ ਸੀਗੇ?
ਮੈਂ ਜੀ ਕਪੂਰਥਲੇ ਤੋਂ ਆ ਰਿਹਾ ਸੀ।
ਅੱਛਾ ਜੀ।
ਅਤੇ ਉਹ ਜਦੋਂ ਚੱਲਦੀ ਗੱਡੀ 'ਚ ਮੈਂ ਬਲਾਸਟ ਸੁਣੇ, ਥੱਲਿਓਂ ਅੱਗ ਪੈਂਦੀ ਸੀ, ਜ਼ਿਆਦਾ ਅੱਗ ਪੈਣ ਲੱਗ ਪਈ ਸੀ ਅਤੇ ਉਹ ਫਿਰ ਮੈਂ ਦੇਖਿਆ ਵੀ ਇਹਨਾਂ ਦਾ ਬਚਾਅ ਕਰਾਂ ਕਿਸੇ ਤਰ੍ਹਾਂ, ਪਟਾਕੇ ਬਹੁਤ ਪੈਂਦੇ ਪਏ ਸੀ ਅੱਗ ਦੇ ਸਿਲੰਡਰਾਂ ਦੇ, ਅਤੇ ਮੈਂ ਉਹਦਾ ਬਚਾਅ ਕਰਦੇ ਕਰਦੇ ਮੈਂ ਪਰੇ ਨੂੰ ਵੱਟਤੀ।
ਹੂੰ ਹੂੰ ਅੱਛਾ ਜੀ। ਅੱਛਾ।
ਉਹ ਫਿਰ ਮੈਂ ਵੱਟਦਾ ਵੱਟਦਾ ਉੱਧਰ ਨੂੰ ਲੈ ਗਿਆ ਜੀ ਪਰਲੇ ਬੰਨੇ, ਅੱਗ ਬਹੁਤ ਜ਼ਿਆਦਾ ਮੱਚ ਗਈ ਸੀ।
ਅੱਛਾ।
ਹਾਂਜੀ, ਮੈਨੂੰ ਆਪਣਾ ਨਾ ਫੋਨ ਕੱਢਣ ਦਾ ਮੌਕਾ ਮਿਲਿਆ, ਨਾ ਪਰਸ ਕੱਢਣ ਦਾ ਮੌਕਾ ਮਿਲਿਆ, ਵੀ ਅੱਗ ਹੀ ਇੰਨੀ ਜ਼ਿਆਦਾ ਬਲਾਸਟ ਹੋਈ ਜਾਂਦੇ ਪਏ ਸੀ।
ਮੈਂ ਚੱਲਦੀ ਗੱਡੀ ਦੇ ਵਿੱਚ ਬਲਾਸਟ ਹੋਣ ਲੱਗ ਪਿਆ ਸੀ?
ਹਾਂਜੀ ਹਾਂਜੀ, ਚੱਲਦੀ 'ਚ ਅੱਗ ਪੈ ਗਈ ਸੀ ਗੱਡੀ ਦੇ ਵਿੱਚ।
ਹੂੰ ਹੂੰ ਤੁਸੀਂ ਇਕੱਲੇ ਸੀਗੇ ਜਾਂ ਹੈਲਪਰ ਵੀ ਸੀਗਾ ਤੁਹਾਡੇ ਨਾਲ ਕੋਈ?
ਹਾਂਜੀ। ਤਾਂ ਮੈਂ ਇਕੱਲਾ ਸੀ ਜੀ।
ਅੱਛਾ ਜੀ। ਇਹ ਕਪੂਰਥਲੇ ਤੋਂ ਤੁਸੀਂ ਕਿੱਥੇ ਚੱਲੇ ਸੀ?
ਹਾਂਜੀ। ਮੈਂ ਜੀ ਅੰਬਾਲੇ ਨੂੰ ਜਾ ਰਿਹਾ ਜੀ।
ਹੂੰ ਹੂੰ ਅਤੇ ਗੱਡੀ ਦੀ ਫਿਟਨੈਸ ਵਗੈਰਾ ਚੈੱਕ ਨਹੀਂ ਕਰਾਈ ਕਦੇ?
ਹਾਂਜੀ।
ਕੀ ਕਾਰਨ ਰਿਹਾ ਅੱਗ ਦੇ ਵਿੱਚ, ਜਿਵੇਂ ਸਿਲੰਡਰ ਦੇ ਵਿੱਚੋਂ ਕੋਈ ਸਪਾਰਕਿੰਗ ਹੋਈ ਹੈ, ਕੀ ਹੋਇਆ ਜੀ?
ਪਤਾ ਨਹੀਂ ਸਰ ਕਿ ਕਿੱਦਾਂ ਅੱਗ ਵਿੱਚ ਜਿੱਦਾਂ ਹੋਈ ਸਿਲੰਡਰਾਂ ਦੀ ਹੈ ਬਲਾਸਟਿੰਗ ਜੀ। ਹਾਂਜੀ।
ਇਹ ਕੈਬਨ ਦੇ ਵਿੱਚ ਤੁਹਾਡੇ ਅੱਗ ਪਹੁੰਚ ਗਈ ਸੀ ਜਿੱਥੇ ਤੁਸੀਂ ਡਰਾਈਵ ਕਰਦੇ ਆ, ਜਿੱਥੇ ਤੁਹਾਡੀ ਸੀਟ ਹੈ, ਉਹ ਉਸ ਕੈਬਨ ਦੇ ਵਿੱਚ ਅੱਗ ਆ ਗਈ ਸੀ?
ਹਾਂਜੀ ਹਾਂਜੀ।
ਅੱਛਾ।
ਹਾਂਜੀ, ਅਤੇ ਬਲਾਸਟ ਸੁਣੀ ਜਾਂਦੇ ਸੀ ਥੱਲਿਓਂ ਉੱਚੀ ਉੱਚੀ, ਅਤੇ ਮੈਂ ਤਾਂ ਕਰਕੇ ਮੈਂ ਖੁਦ ਦਾ ਬਚਾਅ ਵੀ ਕੀਤਾ ਅਤੇ ਆਪਣਾ ਬਚਾਅ ਵੀ ਕਰਕੇ ਮੈਂ ਦੌੜ ਗਿਆ ਫਿਰ।
ਹੂੰ ਅੱਛਾ, ਤੁਸੀਂ ਬਚਾਅ ਕਰਨ ਦੀ
ਹਾਂਜੀ। ਮੈਂ ਗੱਡੀ ਛੱਡੀ ਨਹੀਂ, ਜਿੱਦਾਂ ਵੀ ਜੇ ਗੱਡੀ ਛੱਡ ਦਿੰਦਾ ਫਿਰ ਬਹੁਤ ਮੌਤਾਂ ਹੋਣੀਆਂ ਸੀ, ਹੋਰ ਕਈ ਥੱਲੇ ਆਏ ਨੇ ਸੀ।
ਹੂੰ
ਮੈਂ ਗੱਡੀ ਨਹੀਂ ਛੱਡੀ ਕਿਸੇ ਤਰ੍ਹਾਂ, ਮੈਂ ਆਪਣਾ ਲੋਕਾਂ ਦਾ ਬਚਾਅ ਵੀ ਕੀਤਾ ਅਤੇ ਆਪਣਾ ਬਚਾਅ ਵੀ ਕੀਤਾ ਜੀ।
ਹੂੰ ਕਿਉਂਕਿ ਅਸੀਂ ਦੇਖਿਆ ਜਿਹੜੀ ਗੱਡੀ ਹੈ ਤੁਹਾਡੀ ਜਲੰਧਰ ਤੋਂ ਲੁਧਿਆਣਾ ਸਾਈਡ ਜਾ ਰਹੀ ਸੀ, ਉਹ ਤੋਂ ਬਾਅਦ ਤੁਸੀਂ ਡਿਵਾਈਡਰ ਟਪਾ ਕੇ ਜਿਹੜਾ ਆ ਲੁਧਿਆਣਾ ਤੋਂ ਜਲੰਧਰ ਸਾਈਡ ਹੈ ਉਹ ਰੋਡ ਟਪਾਇਆ ਗੱਡੀ ਨੇ, ਫਿਰ ਉਸ ਤੋਂ ਬਾਅਦ ਹਾਂ ਤਿੰਨ ਡਿਵਾਈਡਰ ਟਪਾ ਕੇ ਗੱਡੀ ਫਿਰ ਘੁੰਮ ਕੇ ਖਾਲੇ ਦੇ ਵਿੱਚ ਵੱਜੀ ਹੋਈ ਹੈ, ਐਂਗਲ ਤੋੜਦੀ ਹੋਈ।
ਹਾਂਜੀ। ਹਾਂਜੀ। ਤਿੰਨ ਡਿਵਾਈਡਰ ਟਪਾਏ ਜੀ। ਹਾਂਜੀ ਹਾਂਜੀ, ਕਿਉਂਕਿ ਮੈਂ ਗੱਡੀ ਛੱਡੀ ਨਹੀਂ ਜੀ ਬਸ।
ਹੂੰ ਹੂੰ
ਮੈਂ ਕਿਹਾ ਜਿੰਨਾ ਚਿਰ ਟਿਕਾਣੇ ਨਹੀਂ ਕਿਤੇ ਲੱਗਦੀ, ਉਨਾ ਚਿਰ ਨਹੀਂ ਛੱਡਣੀ ਗੱਡੀ ਮੈਂ।
ਇਹਦਾ ਮਤਲਬ ਗੱਡੀ ਦੀ ਸਪੀਡ ਵੀ ਜ਼ਿਆਦਾ ਹੋਣੀ ਜਿਹੜੀ ਖਾਲੇ ਤੋੜੇ ਆਉਣੇ, ਐਂਗਲ ਤੋੜੇ।
ਸਪੀਡ ਤਾਂ ਸਰ ਹੈਗੀ 40 ਕੁ 45, ਇੰਨੀ ਕੁ 'ਤੇ ਚੱਲੀਦਾ ਜੀ ਬਸ।
ਹੂੰ
ਹਾਂਜੀ, ਇਹ ਤੋਂ ਵੱਧ ਨਹੀਂ ਭਜਾਈ ਦੀ।
ਤੇ ਤੁਹਾਨੂੰ ਜਿਹੜੇ ਸਪਾਰਕਿੰਗ ਹੈ ਜਾਂ ਪਟਾਕੇ ਹੈ ਜਿਹੜੇ ਗੱਡੀ ਦੇ ਵਿੱਚ ਕਦੋਂ ਸੁਣਨ ਨੂੰ ਮਿਲੇ ਹੈ, ਕਦੋਂ ਉਹਦੇ ਵਿੱਚ ਅੱਗ ਕਿਤੇ ਦੇਖੀ ਵੀ ਅੱਗ ਵੀ ਬਾਹਰ ਆਈ ਸੀਗੀ?
ਹਾਂਜੀ, ਅੱਗ ਪੈਂਦੀ ਪਈ ਤਾਂ ਜ਼ਿਆਦਾ ਘਬਰਾਇਆ ਮੈਂ, ਥੱਲਿਓਂ ਅੱਗ ਆਈ ਸੀ।
ਹੂੰ ਹੂੰ
ਹਾਂਜੀ, ਅੱਗ ਬਹੁਤ ਜ਼ਿਆਦਾ ਵਿੱਚ ਮਚੀ ਜਾਂਦੀ ਪਈ ਸੀ।
ਅੱਛਾ ਜੀ। ਫਿਰ ਤੁਸੀਂ ਉਦੋਂ ਗੱਡੀ ਕਿਉਂ ਨਹੀਂ ਰੋਕੀ ਹੈਗੀ ਜੇ ਤੁਹਾਨੂੰ ਦੇਖਦਾ ਪਿਆ ਸੀਗਾ?
ਹਾਂਜੀ।
ਗੱਡੀ ਰੋਕਣ ਦੀ ਕੋਸ਼ਿਸ਼, ਬ੍ਰੇਕ ਨਹੀਂ ਲੱਗਦੀ ਪਈ ਸੀ ਗੱਡੀ ਦੇ, ਕੀ ਸੀਗਾ ਕਾਰਨ?
ਨਹੀਂ ਨਹੀਂ ਸਰ, ਮੈਂ ਇਹਨਾਂ ਦਾ ਜਿੱਦਾਂ ਦਿਮਾਗ 'ਚ ਹੁਣ ਇਹ ਯਕਦਮ ਨਹੀਂ ਪਤਾ ਲੱਗ, ਹਾਂਜੀ, ਘਬਰਾ ਗਿਆ ਮੈਂ।
ਘਬਰਾ ਗਏ ਤੁਸੀਂ, ਹੈਂ?
ਮੈਨੂੰ ਤਾਂ ਆਪਣਾ ਪਰਸ ਕੱਢਣ ਦਾ ਮੌਕਾ ਨਹੀਂ ਮਿਲਿਆ, ਫੋਨ ਕੱਢਣ ਦਾ ਮੌਕਾ ਨਹੀਂ ਮਿਲਿਆ, ਇੰਨੇ ਬਲਾਸਟ।
ਚਲੋ ਪਰਮਾਤਮਾ ਦਾ ਸ਼ੁਕਰ ਹੈ ਕਿਉਂਕਿ ਤੁਸੀਂ ਗੱਡੀ ਆਪਣੇ ਚਿੱਤੋਂ ਤਾਂ ਲੋਕਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਜੇ ਹਿਸਾਬ ਨਾਲ ਤੁਸੀਂ ਗੱਡੀ ਵੱਟ ਦਿੱਤੀ ਹੈ, ਦੋ ਡਿਵਾਈਡਰ ਟਪਾਏ ਹੈ, ਦੋ ਸੜਕਾਂ ਟਪਾਤੀਆਂ, ਉਧਰੋਂ ਜੇ ਗੱਡੀ ਸਪੀਡ 'ਤੇ ਆਉਂਦੀ ਹੁੰਦੀ ਤਾਂ ਇਹ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀਗਾ।
ਹਾਂਜੀ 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 ਹਾਂਜੀ। ਹੁਣ ਮੈਨੂੰ ਸਰ ਮੇਰੇ ਨਾਲ ਕਦੀ ਇੱਦਾਂ ਹੋਇਆ ਨਹੀਂ ਗਾ ਅਤੇ ਮੈਂ ਤਾਂ ਉੱਪਰ ਵਾਲੇ ਦਾ ਨਾਂ ਲੈ ਕੇ ਬਸ ਆਪਣਾ ਜੋ ਹੋਇਆ ਆਪਣੇ ਵੱਲੋਂ ਬਚਾਅ ਕੀਤਾ ਜੀ।
ਹੁਣ ਕੰਪਨੀ ਵਾਲਿਆਂ ਨੂੰ ਦੱਸ ਦਿੱਤਾ ਤੁਸੀਂ ਆਪਣੇ ਨੂੰ?
ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਤੁਹਾਨੂੰ ਕੋਈ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ ਜੀ, ਉੱਦਾਂ ਮੇਰੇ ਸਿਰ ਤਾਂ ਠਾਂ ਇੱਦਾਂ ਵੱਜਦਾ ਰਿਹਾ, ਮੈਂ ਲੱਤਾਂ ਲੁੱਤਾਂ ਵੱਜਦੀਆਂ ਰਹੀਆਂ ਸੀਟ 'ਤੇ। ਅਤੇ
ਤੁਸੀਂ ਇੰਨੀ ਘਬਰਾਹਟ ਹੋ ਗਈ, ਤੁਸੀਂ 3 ਕਿਲੋਮੀਟਰ ਤੱਕ ਕਹਿੰਦੇ ਗਰਾਇਆ ਤੱਕ ਪਿੱਛੇ ਪੈਦਲ ਹੀ ਚਲ ਗਏ, ਇਹਦਾ ਨੰਗੇ ਪੈਰੀ, ਬੂਟ ਵਗੈਰਾ ਚੱਪਲਾਂ ਵਗੈਰਾ ਵੀ ਅੰਦਰ ਹੀ ਗੱਡੀ 'ਚ ਰਹਿ ਗਈਆਂ।
ਹਾਂਜੀ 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 ਹਾਂਜੀ, ਘਬਰਾ। ਹਾਂਜੀ, ਮੈਂ ਸਿਲੰਡਰਾਂ ਦਾ ਜਿੱਦਾਂ ਆਵਾਜ਼ ਪਿੱਛੋਂ ਤੋਂ ਚੱਲਦੀ ਆਈ, ਮੈਂ ਘਬਰਾ ਹੋ ਗਿਆ ਸੀ, ਦਿਮਾਗ ਹੋ ਗਿਆ ਡਿਪਰੈਸ਼ਨ ਜਿਹਾ ਹੋ ਗਿਆ।
ਹੁਣ ਠੀਕ ਹੈ ਤੁਸੀਂ? ਕੋਈ ਚਾਹ ਪਾਣੀ ਖਾਧਾ ਪੀਤਾ ਕੁਛ?
ਹਾਂਜੀ, ਹੁਣ ਬੁਲਾਇਆ ਲਿਮਕਾ ਭਾਈ ਉਹਨਾਂ ਨੇ, ਠੀਕ ਆ।
ਚਲੋ ਘਬਰਾਓ ਨਾ ਤੁਸੀਂ। ਚਲੋ ਹਾਂ, ਡਰਾਈਵਰ ਵੀਰ ਹੈ, ਦੇਖੋ ਮਸ਼ੀਨਰੀ ਹੈ, ਚੱਲਦੀ ਮਸ਼ੀਨਰੀ ਦੇ ਵਿੱਚ ਕਿਸੇ ਤਰੀਕੇ ਨਾਲ ਕੋਈ ਸਪਾਰਕਿੰਗ ਹੋਈ ਹੈ ਜਾਂ ਅੱਗ ਪਈ ਹੈ ਸਿਲੰਡਰਾਂ ਤੋਂ, ਅਤੇ ਉਸ ਕਾਰਨ ਜਿਹੜਾ ਦੱਸਦਾ ਪਿਆ ਸਾਡਾ ਸੰਦੀਪ ਜਿਹੜਾ ਵੀਰ ਹੈ ਕਿ ਉਹ ਘਬਰਾ ਗਿਆ, ਉਹਨੇ ਆਪਣੇ ਚਿੱਤੋਂ, ਕਿਉਂਕਿ ਇੱਕ ਸਾਈਡ 'ਤੇ ਜਿਹੜਾ ਜਿੱਥੇ ਢਾਬੇ ਦੇ ਓਪੋਜ਼ਿਟ ਸਾਈਡ ਗੱਡੀ ਗਈ ਹੈ, ਇੱਧਰਲੇ ਪਾਸੇ ਜਿਹੜੇ
ਅੱਗ ਪਈ ਇੱਧਰ ਖੜ੍ਹੇ ਬਹੁਤ ਜ਼ਿਆਦਾ ਲੋਕ ਸੀ ਜੀ।
ਹਾਂ ਟਰੱਕ ਵਗੈਰਾ ਵੀ ਖੜ੍ਹੇ ਸੀ ਇੱਥੇ।
ਹਾਂਜੀ ਹਾਂਜੀ ਹਾਂਜੀ, ਟਰੱਕ, ਨਵੇਂ ਟਰੱਕ ਖੜ੍ਹੇ ਸੀ। ਮੈਂ ਕਿਹਾ ਕਿ ਕੋਈ ਨਵਾਂ ਟਰੱਕ ਨਾ ਬਲਾਸਟ ਹੋ ਜਾਏ ਅਤੇ ਇਹਨੂੰ ਮੈਂ ਪਰਾਂ ਕਿਤੇ ਕਰਾਂ।
ਮਤਲਬ ਇਹਨਾਂ ਨੇ ਆਪਣੇ ਚਿੱਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹੋਰ ਗੱਡੀਆਂ ਇੱਥੇ ਖੜ੍ਹੀਆਂ, ਉਹਦੇ ਵਿੱਚ ਵੱਜ ਕੇ ਬਲਾਸਟ ਜ਼ਿਆਦਾ ਵੱਡਾ ਨਾ ਹੋਵੇ, ਅਤੇ ਇਹਨਾਂ ਨੇ ਜਿਹੜੀ ਗੱਡੀ ਪੱਟੀ ਹੈ, ਗੱਡੀ ਕੱਟਣ ਤੋਂ ਬਾਅਦ ਜਿਹੜੇ ਆ ਉਹ ਡਿਵਾਈਡਰ ਤੋੜਦੇ ਹੋਏ ਜਿਹੜੇ ਦੋ ਸੜਕਾਂ ਟੱਪ ਕੇ ਜਿਹੜੇ ਦੂਜੀ ਸਾਈਡ ਗਏ ਆ। ਪਰ ਪਰਮਾਤਮਾ ਦਾ ਸ਼ੁਕਰ ਹੈ ਸਾਡਾ ਵੀਰ ਵੀ ਸਾਡੇ ਕੋਲ ਸਹੀ ਸਲਾਮਤ ਖੜ੍ਹਾ ਹੈ, ਅਤੇ ਨਾਲ ਜਿਹੜਾ ਹੈ ਜੇ ਦੂਜੀ ਸੜਕਾਂ ਤੋਂ ਜਿਹੜੀ ਇਹ ਗੱਡੀ ਟੱਪਦੇ ਹੋਏ ਦੂਜੇ ਪਾਸੇ ਗਈ ਹੈ, ਉਸ ਸਾਈਡ ਤੋਂ ਵੀ ਕੋਈ ਗੱਡੀ ਨਹੀਂ ਆ ਰਹੀ ਸੀ। ਪਰ ਗੱਡੀ ਜਿਹੜੀ ਹੈ ਇਹਦਾ ਮੋਬਾਈਲ ਅਤੇ ਨਾਲ ਜਿਹੜਾ ਪਰਸ ਸੀਗਾ ਉਹ ਵੀ ਕਹਿੰਦੇ ਕੱਢਣ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਅੱਗ ਦੇ ਭਾਂਬੜ ਇੰਨੀ ਤੇਜ਼ੀ ਨਾਲ ਚੱਲਦੀ ਗੱਡੀ ਦੇ ਵਿੱਚ ਜਿਹੜੀ ਅੱਗ ਲੱਗੀ ਸੀਗੀ। ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਵੀਰ ਸਾਡਾ ਸਹੀ ਸਲਾਮਤ ਖੜ੍ਹਾ ਹੈ, ਪਰ ਗੱਡੀ ਦਾ ਜ਼ਰੂਰ ਨੁਕਸਾਨ ਹੋਇਆ। ਕੰਪਨੀ ਨੂੰ ਦੱਸ ਦਿੱਤਾ, ਕੰਪਨੀ ਵਾਲੇ ਕਹਿੰਦੇ ਗੱਡੀ ਜਿਹੜੀ ਆ ਰਹੀ ਹੈ ਕਪੂਰਥਲਾ ਤੋਂ ਜਿਹੜਾ ਅੰਬਾਲਾ ਨੂੰ ਜਿਹੜੀ ਇਹ ਐਕਸਪਾਇਰੀ ਬ੍ਰੈਡ ਜਿਹੜਾ ਲੈ ਕੇ ਜਾ ਰਹੇ ਸੀ। ਹਨੀ ਦੇ ਨਾਮ ਮਨੀਸ਼ ਬਾਵਾ, ਗੁਰਾਇਆ।